ਇੱਕ ਰਾਜਾ ਸੀ, ਉਸ ਰਾਜੇ ਦੇ ਸੱਤ ਮੁੰਡੇ ਤੇ ਛੱਤੇ ਹੀ ਵਿਆਹੇ ਵੇ ਸੀ। ਸੱਤੇ ਨੂੰਹਾਂ ਦਾ ਬੜਾ ਥਵਾਕ ਸੀ। ਜੇ ਕੋਈ ਮੰਗਤਾ ਆਉਂਦਾ ਤੇ ਉਹਨਾਂ ਨੂੰ ਬੜਾ ਦਾਨ ਦਿੰਦੀਆਂ। ਬਾਰੀ ਦੇ ਨਾਲ ਬਾਰੀ ਬੰਨੀ ਗਈ ਤੀ, ਜਿਹੜੀ ਦੀ ਬਾਰੀ ਹੋਣੀ ਤੇ ਉਸੇ ਨੇ ਪਾਉਣਾ ਜਿਹੜਾ ਰੋਟੀ ਵੀ ਜਿਹੋ ਜਿਹਾ ਕੁਛ ਪਾਉਣਾ, ਜਾਣੀ ਮਨ ਮੌਸਮ ਦੇ ਹਿਸਾਬ ਨਾਲ ਹਰੇਕ ਚੀਜ਼ ਦਾ ਦਾਨ ਪਾਣੀ ਕਰਨ ਨੂੰ ਬਹੁਤ ਜਾਣੀ ਸਾਰੀਆਂ ਸੱਤੇ ਰਾਣੀਆਂ ਹੀ ਬਹੁਤ ਜਾਣੀ ਚਾਹੁੰਦੀਆਂ ਤੀਆਂ। ਕੋਈ ਵੀ ਮੰਗਤਾ ਆ ਜਾਂਦਾ, ਭਿੱਖਿਆ ਪਾਉਂਦੀਆਂ ਤੀਆਂ ਪੂਰੀ। ਜਿਹੜੀ ਸਾਰਿਆਂ ਨਾਲੋਂ ਛੋਟੀ ਰਾਣੀ ਸੀ, ਛੋਟੇ ਮੁੰਡੇ ਦੇ ਘਰ ਵਾਲੀ, ਉਹਦੇ ਹੀ ਲਾਤੀ ਇਕੱਲੇ ਦੇ ਇੱਕ ਮੁੰਡਾ, ਛੀਆਂ ਦੇ ਕੋਈ ਬੱਚਾ ਨਹੀਂ ਸੀ। ਛੀਏ ਰਾਣੀਆਂ ਉਹ ਮੁੰਡੇ ਦਾ ਇੰਨਾ ਪਿਆਰ ਕਰਦੀਆਂ ਤੀਆਂ, ਚੱਲ ਮਾਂ ਨੇ ਤਾਂ ਕਰਨਾ ਹੀ ਤੀ ਸੱਤਵੀਂ ਨੇ, ਉਹ ਜਾਣੀ ਉਹਦੇ ਨਾਲੋਂ ਵੀ ਪਿਆਰ ਵੱਧ ਕਰਦੀਆਂ ਸੀ। ਇੰਨਾ ਪਿਆਰ ਕਰਨਾ ਉਹਨਾਂ ਨੇ ਉਹਦੇ ਨਾਲ ਬਹੁਤ ਚੰਗਾ, ਜਾਣੀ ਜਿਹੜੀ ਨੇ ਦੇਖਣਾ ਕੋਈ ਮੰਗਣੀ ਦੇ, ਕਿਸੇ ਨੇ ਚੂਰੀ ਕੁੱਟ ਕੇ ਖਵਾ ਦੇਣੀ, ਕਿਸੇ ਨੇ ਪਰੌਠੇ ਲਾਹ ਕੇ ਖਵਾ ਦੇਣੇ, ਕਿਸੇ ਨੇ ਮੱਖਣੀ ਨਾਲ ਰੋਟੀ ਦੇਣੀ। ਮੁੰਡੇ ਦਾ ਬਹੁਤ ਜ਼ਿਆਦਾ ਸਤਿਕਾਰ ਪਿਆਰ ਕਰਦੀਆਂ ਤੀਆਂ ਸਾਰੀਆਂ ਜਣੀਆਂ ਵੀ ਸਾਡੇ ਇੱਕੋ ਹੀ ਮੁੰਡਾ ਸਾਰੀਆਂ ਦੇ, ਵੀ ਮਹਾਰਾਜ ਇਹਨੂੰ ਹਰੀ ਕਾਇਮ ਰੱਖੇ, ਵੀ ਸਾਡਾ ਇਸੇ ਨਾਲ ਹੀ ਰਾਜ ਚੱਲਦਾ ਰਹੂ, ਨਹੀਂ ਤਾਂ ਸਾਡੇ ਤਾਂ ਬੱਚਾ ਹੈ ਨਹੀਂ ਕਿਸੇ ਦੇ। ਬੜਾ ਚੰਗਾ ਜਾਣੀ ਪਿਆਰ ਕਰਦੀਆਂ ਤੀਆਂ। ਉੱਥੇ ਇੱਕ ਸਾਧ ਰਹਿੰਦਾ, ਰਾਮੂ ਦਾ ਡੇਰੂ ਦਾ ਡੇਰਾ ਵੱਜਦਾ, ਰਾਮੂ ਦਾ ਡੇਰਾ। ਉਹ ਐਡਾ ਕਰਾਮਾਤੀ ਸੀ, ਜਿਹੜੀ ਕੋਈ ਉਹਨੂੰ ਪਤਾ ਲੱਗਣਾ ਵੀ ਚਲੋ ਉਹ ਚੰਗੀ ਹੈ ਰਾਣੀ ਜਾਂ ਕੋਈ ਹੋਰ ਚੰਗਾ ਲੱਗਣਾ, ਉਹਨੂੰ ਇਹੋ ਜਿਹਾ ਮੰਤਰ ਬਣਾ ਕੇ ਮੱਖੀ ਬਣਾ ਕੇ ਡੱਬੀ 'ਚ ਪਾ ਕੇ ਲੈ ਜਾਂਦਾ ਸੀ ਬੰਦੇ ਨੂੰ, ਜਿਹੜਾ ਕੁਝ ਜਿਹੜੇ ਨੂੰ ਜੀਅ ਕਰਦਾ ਮੰਤਰ ਨਾਲ ਬਣਾ ਕੇ, ਕਦੇ ਕਿਸੇ ਨੂੰ ਕੁਛ ਬਣਾ ਦਿੰਦਾ, ਕਿਸੇ ਨੂੰ ਕੁਛ ਬਣਾ ਦਿੰਦਾ, ਜਾਣੀ ਸੁੱਕਾ ਨਿਕਲਣ ਨਹੀਂ ਸੀ ਦਿੰਦਾ। ਬੜਾ ਕਰਾਮਾਤੀ ਸੀ। ਉਹਨੇ ਉਹ ਰਾਣੀ ਦੀ ਸਿਫਤ ਸੁਣੀ ਵੀ ਰਾਣੀ ਜਿਹੜੀ ਛੋਟੀ ਰਾਣੀ ਹੈ ਬੜੀ ਸੋਹਣੀ ਹੈ, ਵੀ ਉਹ ਤੋਂ ਪਿੱਛਾ ਲੈ ਕੇ ਉਹਨੂੰ ਨਾ ਮੱਖੀ ਬਣਾ ਕੇ ਆਪਣੀ ਡੱਬੀ 'ਚ ਪਾ ਕੇ ਲਿਆਵਾਂ। ਜਾਣੀ ਉਹਦੇ ਤੇ ਆਸ਼ਿਕ ਹੋ ਗਿਆ ਉਹ ਛੋਟੀ ਰਾਣੀ ਤੇ ਮੁੰਡੇ ਵਾਲੀ ਤੇ, ਜਿਹਦੇ ਜਿਹਦਾ ਇਕੱਲਾ ਮੁੰਡਾ ਸੀ ਜਿਹਦੇ। ਪਿੱਛਾ ਮੰਗੀ ਲੈਣ ਆਇਆ, ਰਾਣੀਆਂ ਦੋ ਜਾਣੀਆਂ ਆ ਗਈਆਂ ਪਿੱਛਾ ਪਾਉਣ। ਇੱਕ ਦੇ ਕੋਲੇ ਰੋਟੀ ਟੁੱਕ ਤੇ ਦੂਜੀ ਦੇ ਕੋਲੇ ਤੇ ਲੈ ਪੈਸੇ ਮਾਇਆ ਵੀ ਲੀੜਾ ਕੱਪੜਾ ਜਿਹੋ ਜਿਹਾ ਕੁਝ ਮੰਗੂ। ਉਹ ਕਹਿੰਦਾ ਤੁਹਾਡੇ ਹੱਥੋਂ ਤਾਂ ਨਹੀਂ ਲੈਣਾ ਮੈਂ, ਛੋਟੀ ਰਾਣੀ ਦੇ ਹੱਥੋਂ ਲਊਂ। ਉਹ ਕਹਿੰਦੀ ਉਹਦੀ ਤਾਂ ਵਾਰੀ ਨਹੀਂ ਅੱਜ, ਉਹਦੀ ਤਾਂ ਵਾਰੀ ਪਰ ਕੱਲ੍ਹ ਤੋਂ ਅਗਲੇ ਦਿਨ ਪਰਸੋਂ ਨੂੰ ਆਊ, ਅਸੀਂ ਵਾਰੀ ਨਾਲ ਪਾਉਣੇ ਆ ਸਭ ਕੁਛ, ਵੀ ਅੱਜ ਸਾਤੋਂ ਲੈ ਜਾ ਤੂੰ ਪਰਸੋਂ ਨੂੰ ਲੈ ਜੀ ਉਹ ਤੋਂ। ਕਹਿੰਦਾ ਨਾ, ਅੱਜ ਹੀ ਪਿੱਛਾ ਲਿਜਾਣੀ ਹੈ, ਲਿਜਾਣੀ ਵੀ ਉਹ ਤੋਂ ਹੈ, ਉਹ ਪਾਵੇ ਆ ਕੇ। ਹੁਣ ਉਦੋਂ ਸ਼ਰਾਫ ਤੋਂ ਦੁਨੀਆ ਡਰਦੀ ਬਹੁਤ ਸੀ ਵੀ ਸ਼ਰਾਫ ਨਾ ਦੇ ਜੇ ਸਾਧ, ਚੱਲ ਉਹਨੂੰ ਜਾ ਕੇ ਕਹਿੰਦੀ ਭੈਣੇ ਤੂੰ ਪਾ ਦੇ ਪਿੱਛੇ, ਸਾਧ ਅੜਿਆ ਬੈਠਾ, ਤੂੰ ਪਾਇਆ। ਉਹਨੂੰ ਪਿੱਛਾ ਪਾਉਣ ਆਈ, ਉਹਨੂੰ ਲੱਗੀ ਸੋਹਣੀ, ਉਹਨੇ ਮਾਰਿਆ ਮੰਤਰ, ਮੱਖੀ ਬਣਾ ਕੇ ਡੱਬੀ 'ਚ ਪਾ ਕੇ ਲੈ ਗਿਆ।
ਹੁਣ ਰਾਣੀ ਉੱਥੇ ਕਿੱਥੇ ਦਿਸੇ, ਪਿੱਛਾ ਪਾ ਕੇ ਮੁੜਦੀ ਦਿਖੀ ਨਾ ਕਿਸੇ ਨੂੰ। ਰਾਜੇ ਸਾਰੇ ਅੱਡੋ ਅੱਡੀ ਸ਼ਿਕਾਰ ਗਏ ਵੇ ਤੇ ਜਦੋਂ ਆਥਣੇ ਸੱਤੇ ਰਾਜੇ ਘਰੇ ਆਏ, ਛੇ ਰਾਣੀਆਂ ਘਰੇ, ਸੱਤਵੀਂ ਰਾਣੀ ਨਾ ਦਿਸੇ। ਉਹ ਕਹਿੰਦਾ ਮੇਰੀ ਰਾਣੀ ਨਹੀਂ ਦੀਂਦੀ, ਅੱਜ ਕਿੱਧਰ ਨੂੰ ਗਈ? ਉਹ ਕਹਿੰਦੇ ਵੀ ਐਂ ਕਰਕੇ ਸੰਤ ਆਇਆ ਤੀ ਉਹ ਸਾਧ ਰਾਮੂ ਦੇ ਡੇਰੇ ਦਾ, ਪਿੱਛਾ ਪਾਉਣ ਗਈ ਤੀ, ਮੁੜ ਕੇ ਨਹੀਂ ਆਈ ਦਿਸੀ। ਉਹਨਾਂ ਨੂੰ ਪਤਾ ਤੀ ਉਹਦੇ ਕਰਤੱਬਾਂ ਦਾ। ਕਹਿੰਦਾ ਉਹ ਤਾਂ ਫਿਰ ਲੈ ਗਿਆ ਡੱਬੀ 'ਚ ਪਾ ਕੇ। ਉਹਨਾਂ ਨੇ ਛੱਤੇ ਘੋੜੇ ਹੱਕੇ, ਛੱਤੇ ਜਾਣੇ ਸਵਾਰ ਹੱਕ ਹੋਏ, ਡੇਰੇ ਨੂੰ ਚੱਲ ਪਏ। ਝੌਰੀ ਦੀ ਭੱਠੀ ਹੁੰਦੀ ਮੋੜ ਤੇ, ਜਿੱਥੋਂ ਡੇਰੇ ਨੂੰ ਮੋੜ ਮੁੜਦਾ ਤੀ। ਝੌਰੀ ਨੇ ਜਾਂਦੇ ਦੇਖ ਲਏ। ਝੌਰੀ ਨੇ ਕਿਹਾ ਵੀ ਵੀ ਡੇਰੇ 'ਚ ਨੂੰ ਨਾ ਜਾਓ, ਇੱਧਰ ਨੂੰ ਤਾਂ ਜਿਹੜਾ ਡੇਰੇ 'ਚ ਇੱਕ ਵੇਰਾਂ ਵਗ ਗਿਆ ਉਹ ਵਾਪਸ ਮੁੜਦਾ ਦੇਖਿਆ ਨਹੀਂ ਕਿਤੇ। ਉਹ ਕਹਿੰਦੇ ਜਾਵਾਂਗੇ ਤਾਂ ਜ਼ਰੂਰ ਜ਼ਰੂਰ ਜਿਹੜਾ ਕੁਝ ਹੋਊ ਦੇਖੀ ਜਾਊ। ਜਦੋਂ ਡੇਰੇ 'ਚ ਜਾਂਦੇ ਦੇਖੇ ਸਾਧ ਨੇ, ਛੱਤਾਂ ਨੂੰ ਮਾਰਿਆ ਮੰਤਰ, ਮੱਖੀਆਂ ਬਣਾ ਕੇ ਅੱਡੋ ਅੱਡੀ ਦਰਖਤਾਂ ਨਾਲ ਲਾਤੇ। ਘੋੜੇ ਖੜਨੇ ਖੜੇ ਹਣਕਣ ਉੱਥੇ। ਭਾਈ ਜਦੋਂ ਆਥਣ ਨੂੰ ਨਾ ਮੁੜੇ ਘਰੇ, ਛੱਤੇ ਰਾਣੀਆਂ ਉਦਾਸ। ਉਹ ਕਹਿੰਦੀਆਂ ਆਪਾਂ ਰਾਣੀ ਨੂੰ ਭਾਲਦਿਆਂ ਭਾਲਦਿਆਂ ਨੇ ਤਾਂ ਆਪਾਂ ਬੰਦੇ ਵੀ ਛੱਤੇ ਗਵਾ ਲਏ ਆਪਾਂ ਤਾਂ, ਹੁਣ ਕੀ ਕਰਾਂਗੇ? ਕੁਛ ਨਾ ਬਣੇ, ਉਡੀਕੀ ਜਾਇਆ ਕਰਨ ਰੋਜ਼, ਆਉਣ ਕਿੱਥੋਂ? ਤਾਂ ਮੱਖੀਆਂ ਬਣਾ ਕੇ ਕੰਧਾਂ ਨਾਲ ਲਾਏ ਪਏ, ਦਰਖਤਾਂ ਨਾਲ ਲਾਤੇ, ਕੋਈ ਹੀਲਾ ਨਾ ਬਣੇ। ਮੁੰਡੇ ਨੂੰ ਪਾਲੀ ਜਾਣ, ਮੁੰਡੇ ਦਾ ਪਿਆਰ ਬਹੁਤ ਕਰਨ ਛੱਤੇ ਜਾਣੀਆਂ। ਮੁੰਡਾ ਖਾਸਾ ਸੁਰਤ ਸਿਰ ਹੋ ਗਿਆ, ਵਧੀਆ ਹੋ ਗਿਆ ਗੱਭਰੂ, ਦਸ ਬਾਰਾਂ ਸਾਲ ਦਾ, ਵਧੀਆ ਐਨ ਸੁਰਤ ਸਿਰ। ਉਹ ਪੁੱਛਣ ਲੱਗਿਆ, ਮਾਛੀ ਮੇਰੇ ਤਾਏ ਚਾਚੇ ਸਾਰੇ ਕੋਈ, ਮੇਰਾ ਨਾ ਬਾਪੂ ਕੋਈ ਵੀ ਨਹੀਂ ਰਹਿੰਦਾ, ਕਿੱਧਰ ਨੂੰ ਗਏ ਉਹ? ਉਹ ਕਹਿੰਦੇ ਪੁੱਤ ਐਂ ਕਰਕੇ ਤੇਰੀ ਮਾਂ ਨੂੰ ਨਾ ਰਾਮੂ ਦੇ ਡੇਰੇ ਦਾ ਸਾਧ ਲੈ ਗਿਆ ਸੀ, ਉਹ ਮਗਰ ਗਏ ਦੇਖਣ ਉਹਨੂੰ। ਉਹ ਸਾਧ ਪੁੱਤ ਐਡਾ ਕਰਾਮਾਤੀ ਹੈ, ਮੁੜਨ ਨਹੀਂ ਦਿੰਦਾ ਕਿਸੇ ਨੂੰ, ਕਿਸੇ ਨੂੰ ਮੱਖੀ ਬਣਾ ਕੇ, ਕਿਸੇ ਨੂੰ ਕੋਈ ਜਾਨਵਰ ਬਣਾ ਕੇ, ਐਂ ਬਣਾ ਕੇ, ਉਹ ਤਾਂ ਜਾਦੂਗਰ ਹੈ। ਅੱਜ ਤਾਈਂ ਉਹ ਕਿਸੇ ਦੇ ਕਾਬੂ ਨਹੀਂ ਆਇਆ। ਉਹ ਤਾਂ ਪੁੱਤ ਆਹ ਕਾਰਨ ਹੋ ਗਿਆ ਉਹਨਾਂ ਦਾ ਤਾਂ।
ਉਹ ਕਹਿੰਦਾ ਮੈਨੂੰ ਦਿਓ ਘੋੜਾ, ਮੈਂ ਜਾਣਾ। ਉਹ ਕਹਿੰਦੀ ਪੁੱਤ ਇੱਥੋਂ ਬਿਨਾਂ ਫਿਰ ਅਸੀਂ ਕੀ ਕਰਾਂਗੀਆਂ, ਜੇ ਤੈਨੂੰ ਉਹ ਸੌਰ ਹੋ ਗਈ, ਛੱਤੇ ਅੱਗੇ ਉਹ ਗੁਆਚੇ ਵੇ ਨੇ, ਆਪਣਾ ਮਗਰੋਂ ਪੁੱਤ ਕੀ ਬਣੂ, ਆਪਣਾ ਤਾਂ ਐਵੇਂ ਜਾਊ ਸਭ ਕੁਛ, ਅਸੀਂ ਇਕੱਲੀਆਂ ਕੀ ਕਰਾਂਗੀਆਂ। ਉਹ ਕਹਿੰਦਾ ਮੈਂ ਕੋਲੇ ਡੇਰੇ 'ਚ ਨਹੀਂ ਜਾਂਦਾ, ਮੈਂ ਉਹਦਾ ਭੇਤ ਲੈ ਕੇ ਵੀ ਕਿਵੇਂ ਹੈ ਕਿਵੇਂ ਨਹੀਂ, ਮੈਂ ਪਤਾ ਤਾਂ ਕਰਕੇ ਆਵਾਂ, ਮੈਂ ਜਾਂਦਾ, ਮੈਂ ਤੁਰ ਨਹੀਂ ਜਾਂਦਾ ਉਹਦੇ ਕੋਲੇ, ਮੈਂ ਜਾਣਕਾਰੀ ਤਾਂ ਮੈਨੂੰ ਲੈ ਆਉਣ ਦਿਓ ਵੀ ਕੀ ਕਰਦਾ ਕੀ ਹੈ, ਉਹ ਰਹਿੰਦਾ ਕਿੱਥੇ ਹੈ, ਬਣਦਾ ਕੀ ਹੈ, ਮੈਨੂੰ ਪਤਾ ਕਰੇ ਆਉਣ ਦੇ ਕਿਰਾਂ। ਕਹਿੰਦੀ ਜਾ ਪੁੱਤ ਕੋਲੇ ਨਾ ਜਾਈਂ, ਪਤਾ ਦੂਰੋਂ ਕਰਕੇ ਮੁੜ ਆਈਂ ਪਿੰਡਾਂ ਚੋਂ, ਦੇਖੀ ਕਿਤੇ ਕੋਲੇ ਵਗ ਜਾਏ। ਕਹਿੰਦਾ ਠੀਕ ਹੈ ਭਾਈ। ਉਹ ਮੋੜ ਤੇ ਜਿਹੜੀ ਝੌਰੀ ਦੀ ਭੱਠੀ ਸੀ ਉੱਥੇ ਵਗ ਗਿਆ। ਭੱਠੀ ਤੇ ਝੌਰੀ ਦੇਖ ਕੇ ਘੋੜੇ ਨੂੰ ਕਹਿੰਦੀ ਉਹ ਮੁੰਡੇ ਨੂੰ, ਪੁੱਤ ਕਿੱਧਰ ਨੂੰ ਜਾਂਦਾ, ਕਿਤੇ ਰਾਮੂ ਦੇ ਡੇਰੇ ਕਨੀ ਨੂੰ ਤਾਂ ਨਹੀਂ ਜਾਂਦਾ? ਉਹ ਕਹਿੰਦਾ ਬੇਬੇ ਜਾਣ ਦਾ ਤਾਂ ਰਾਮੂ ਦੇ ਡੇਰੇ ਕਨੀ ਇਰਾਦਾ ਵੀ ਰਾਮੂ ਵੀ ਕਿਉਂ? ਉਹ ਕਹਿੰਦੀ ਪੁੱਤ ਅੱਗੇ ਸੱਤ ਘੋੜਿਆਂ ਵਾਲੇ ਅੱਗੇ ਗਏ ਤੇ ਛੱਤੇ ਨਹੀਂ ਮੁੜੇ ਉਹ ਨੌਜਵਾਨ ਮੁੰਡੇ, ਦੇਖੀ ਕਿਤੇ ਵਗ ਜੇ, ਇੱਥੋਂ ਦੀ ਲੰਘੇ ਤੇ ਮੇਰੇ ਕੋਲ ਦੀ ਪੁੱਛ ਕੇ ਹੀ ਲੰਘੇ ਤੇ ਵੀ ਰਾਮੂ ਦੇ ਡੇਰੇ ਨੂੰ ਆਹੀ ਰਾਹ ਜਾਂਦਾ। ਕਹਿੰਦੀ ਮੁੜਿਆ ਨਹੀਂ ਕੋਈ, ਤੂੰ ਨਾ ਜਾਈਂ। ਉਹ ਕਹਿੰਦਾ ਬੇਬੇ ਇਹ ਜਾਂਦ ਆਪ ਜਾਂਦਾ ਕਿਹੜੇ ਵੇਲੇ, ਆਉਂਦਾ ਕਿਹੜੇ ਵੇਲੇ, ਆਪ ਪਿੱਛਿਆਂ ਨੂੰ ਜਾਂਦਾ ਹੈ ਕਿ ਨਹੀਂ ਜਾਂਦਾ? ਉਹ ਕਹਿੰਦੀ ਪਿੱਛਿਆਂ ਨੂੰ ਜਾਂਦਾ ਤੜਕਿਓਂ, ਦਿਨ ਢਲੇ ਮੁੜਦਾ, ਚਾਰ ਪੰਜ ਚਾਰ ਪੰਜ ਘੰਟੇ ਨਹੀਂ ਮੁੜਦਾ ਇਹ, ਚਾਰ ਪੰਜ ਘੰਟੇ ਲਾਇਆ ਆਉਂਦਾ ਵੀ ਐਂ ਜਾਂਦਾ। ਉਹ ਕਹਿੰਦਾ ਫਿਰ ਕੋਈ ਗੱਲ ਨਹੀਂ। ਉਹ ਕੋਠੇ ਤੇ ਚੜ੍ਹ ਗਿਆ, ਕੋਠੇ ਤੇ ਚੜ੍ਹ ਕੇ ਬੈਠਾ ਰਿਹਾ, ਦੇਖਦਾ ਰਿਹਾ ਰਾਹ ਕੰਨੀ। ਜਦੋਂ ਕੋਲ ਦੀ ਲੰਘਿਆ ਉਹ ਪਿੱਛਾ ਲੈਣ ਜਾਂਦਾ ਸਾਧ, ਉਹਨੇ ਉਤਰਿਆ ਥੱਲੇ, ਉਤਰ ਕੇ ਲਾਈ ਘੋੜੇ ਦੇ ਅੱਡੀ, ਡੇਰੇ 'ਚ ਗਿਆ। ਡੇਰੇ 'ਚ ਜਾਣ ਸਾਰ ਮਾਂ ਨੇ ਸਿਆਣ ਲਿਆ। ਮਾਂ ਨੇ ਸਿਆਣਿਆ, ਪਹਿਲਾਂ ਮਾਂ ਦੇਖ ਕੇ ਬੁੱਕਲ 'ਚ ਲਿਆ, ਹੱਸੀ ਬਹੁਤ, ਮਗਰੋਂ ਰੋਣ ਲੱਗ ਗਈ। ਉਹ ਕਹਿੰਦਾ ਮਾਂ ਪਹਿਲਾਂ ਤੂੰ ਹੱਸੀ, ਹੁਣ ਰੋਨੀ ਐ। ਕਹਿੰਦੀ ਪੁੱਤ ਹੱਸੀ ਤਾਂ ਤਾਂ ਐ, ਮੈਂ ਤੇਰੇ ਇੰਨੇ ਚਿਰ ਬਾਅਦ ਦਰਸ਼ਨ ਹੋਏ ਨੇ ਅੱਜ ਮੈਨੂੰ, ਕੱਲਾ ਪੁੱਤ ਤੂੰ ਸਾਡੇ। ਰੋਂਦੀ ਤਾਂ ਪੁੱਤ ਤੈਨੂੰ ਜਦੋਂ ਆ ਗਿਆ ਮਾਰ ਦੂ ਉਹ, ਉਹ ਤਾਂ ਮੱਖੀ ਬਣਾ ਕੇ ਉਹਨਾਂ ਦੇ ਅੱਗੇ ਤੇਰੇ ਪਿਓ ਨਹੀਂ ਆਏ ਤੇ ਘੋੜਿਆਂ ਤੇ ਰਾਹ 'ਚ ਹੀ ਖਤਮ ਕਰਤੇ ਦੇਖਣ ਸਾਰ। ਕਹਿੰਦਾ ਤੂੰ ਉਹਨੂੰ ਐਂ ਕਰੀਂ, ਆ ਕੇ ਪੁੱਛੀ ਤਾਂ ਸਹੀ ਵੀ ਜੇ ਤੂੰ ਜਾਨਾ ਹੈ ਕਿੰਨਾ ਕਿੰਨਾ ਚਿਰ ਮੁੜਦਾ ਨਹੀਂ, ਤੈਨੂੰ ਉਹ ਸੌਰ ਹੋ ਗਈ, ਮੈਨੂੰ ਮਗਰੋਂ ਮੇਰਾ ਕੀ ਬਣੂ, ਵੀ ਤੇਰੀ ਜਿੰਦ ਜਾਨ ਕਿਵੇਂ ਹੈ, ਕੀ ਖੁਆਣੀ ਹੈ, ਵੀ ਤੈਨੂੰ ਜੇ ਤੈਨੂੰ ਕਿਸੇ ਨੇ ਮਾਰਤਾ ਫੇਰ ਕੀ ਬਣੂ। ਉਹ ਤੋਂ ਮੰਮੀ ਸਾਰਾ ਜਾਣਕਾਰੀ ਪੁੱਛੀ।
ਵੀ ਮਰਨ ਦਾ ਤਰੀਕਾ ਕੀ ਹੈ, ਕਿਵੇਂ ਮਰੂ ਉਹ, ਕੀ ਖਵਾਣੀ ਹੈ, ਮਰੂ ਕਿ ਨਾ ਮਰੂ, ਉਹ ਤੋਂ ਸਾਰਾ ਕੁਝ ਪੁੱਛ ਲਈ। ਕਹਿੰਦੀ ਠੀਕ ਹੈ। ਇੰਨੀ ਗੱਲ ਕਹਿ ਕੇ ਘੋੜਾ ਹੱਕਿਆ, ਆ ਕੇ ਝੋਰੀ ਦੇ ਫੇਰ ਲਾਤਾ ਭੱਠੀ ਤੇ। ਭੱਠੀ ਤੇ ਝੋਰੀ ਦੇ ਘੋੜਾ ਲਾ ਕੇ ਬੰਨ੍ਹ ਕੇ ਦੇ ਲੈ, ਉਹਨੂੰ ਰੁਪਈਏ ਸੌ ਦੋ ਸੌ ਰੋਜ਼ ਦੇ ਦਿਆ ਕਰੇ, ਦੇ ਲੈ ਖਰਚਣ ਨੂੰ, ਜਿਹੋ ਜਿਹਾ ਖਰਚਾ ਦੇ ਲੈ ਘੋੜੇ ਦਾ ਤੇ ਉਹਦਾ ਹੈਗਾ ਸੀ। ਘੋੜੇ ਨੂੰ ਦਾਣਾ ਪਾ ਦਿਆ ਕਰੇ ਤੇ ਨਾਲੇ ਆਪ ਕਾ ਕੰਡਾ ਪਾ ਦਿਆ ਕਰੇ, ਨਾ ਰਿਹਾ ਕਰੇ ਨਾ ਖਾਇਆ ਕਰੇ। ਤੇ ਦੂਜੇ ਦਿਨ ਭਾਈ ਫੇਰ ਚੱਲ ਪਿਆ ਉਹ ਸਾਧ, ਗਿਆ ਪਿੱਛਿਆਂ ਨੂੰ। ਜਦੋਂ ਜਦੋਂ ਪਤਾ ਲੱਗੀ ਉਹ ਲੰਘ ਗਿਆ, ਉਹਨੇ ਹੱਕਿਆ ਘੋੜਾ, ਹੱਕ ਕੇ ਆਪਦੀ ਮਾਂ ਕੋਲੇ ਵਗ ਗਿਆ। ਕਹਿੰਦਾ ਕਿਉਂ ਮਾਂ? ਕਹਿੰਦੀ ਪੁੱਤ ਨਦੀ ਦੇ ਕਿਨਾਰੇ ਇੱਕ ਵੱਡਾ ਸਾਰਾ ਰੁੱਖ ਹੈ, ਰੁੱਖ ਦੇ ਉੱਤੇ ਆ ਤਾਂ ਪਿੰਜਰਾ, ਪਿੰਜਰੇ ਤੇ ਤੋਤਾ, ਤੋਤੇ 'ਚ ਜਾਨ ਹੈ ਪੁੱਤ ਉਹਦੀ। ਜਿਹਦੇ ਕੋਲੇ ਉਹ ਤੋਤਾ ਕੇਰਾਂ ਹੋਵੇ, ਹੱਥ ਪਾ ਦਿਆ ਪਿੰਜਰੇ ਨੂੰ ਤੋਤੇ ਨੂੰ, ਉਹਦੇ ਤੇ ਇਹਦਾ ਮੰਤਰ ਵੀ ਨਹੀਂ ਚੱਲਦਾ ਬਾਅਦ। ਆ ਵੀ ਮੈਂ ਪੁੱਛ ਲਿਆ, ਜੇ ਤੇਰਾ ਕੋਲੇ ਤੋਤਾ ਚਾਹੇ ਜਿਉਂਦਾ ਹੀ ਹੈ ਤੇਰੇ ਕੋਲੇ, ਜੋ ਮਾਰ ਦੇਂਗੇ ਤਾਂ ਗਲ ਘੁੱਟ ਦੇਂਗੇ ਉਹ ਮਰੂ, ਤੋਤੇ 'ਚ ਜਾਨ ਹੈ ਇਹਦੀ। ਥੱਲੇ ਪਿੰਜਰੇ ਤੇ ਜਿੱਥੇ ਉਹ ਦਰਖਤ ਹੈ ਉੱਥੇ ਖੱਡ ਹੈ, ਖੱਡ 'ਚ ਸੱਪ ਹੈ, ਉਹਨੂੰ ਰੋਜ਼ ਦੁੱਧ ਪਾ ਕੇ ਆਉਂਦਾ ਇਹ ਸੱਪ ਨੂੰ। ਸੱਪ ਫਕਾਰੇ ਨਾਲ ਵੀ ਬੰਦੇ ਨੂੰ ਮਾਰ ਦੂ, ਲੜਿਆ ਤਾਂ ਮਾਰਨਾ ਹੀ ਹੈ, ਜੇ ਫਕਾਰਾ ਮਾਰੇ ਫਕਾਰੇ ਨਾਲ ਮਰ ਜੂ ਬੰਦਾ। ਉਹ ਸੱਪ ਨੂੰ ਦੁੱਧ ਪਾਉਣਾ ਪਊ ਪਾਛੇ ਤੇ, ਜਾਂ ਸੱਪ ਦੁੱਧ ਪੀਣ ਲੱਗ ਗਿਆ ਉਦੋਂ ਬਾਅਦ ਪਿੰਜਰੇ ਨੂੰ ਪਿੰਜਰੇ ਨੂੰ ਹੱਥ ਪਊ, ਉਦੋਂ ਫੇਰ ਚੜੀ ਤਾਂ, ਪਹਿਲਾਂ ਹੀ ਨਾ ਕਿਤੇ ਪਿੰਜਰੇ ਨੂੰ ਹੱਥ ਪਾ ਕੇ ਬਹਿ ਜੀ। ਮੁੰਡੇ ਨੇ ਗੜਬਾ ਦੁੱਧ ਦਾ ਭਰਾ ਲਿਆ, ਗੜਬਾ ਭਰਾ ਕੇ ਦੁੱਧ ਦਾ ਕੋਲੇ ਘੋੜੇ ਦੇ ਲੈ ਗਿਆ, ਨਾਲ ਚੜ੍ਹ ਕੇ ਗਿਆ ਘੋੜੇ ਤੇ ਜਾਣ ਸਾਰੋ ਨਦੀ ਤੇ ਨਦੀ ਤੇ ਗਿਆ। ਨਦੀ ਦੇ ਕਿਨਾਰੇ ਦੇਖਿਆ ਵੀ ਰੁੱਖ ਖੜਾ, ਤਾਹਾਂ ਵੀ ਮਾਰੀ ਨਿਗਾਹ, ਪਿੰਜਰਾ ਵੀ ਹੈ ਤਾਹਾਂ ਲੜਕਦਾ, ਸੱਪ ਵੀ ਦੇਖ ਕੇ ਘੋੜੇ ਨੂੰ ਬਾਹਰ ਨਿਕਲਿਆ। ਘੋੜੇ ਤੋਂ ਉਤਰਿਆ, ਉਤਰ ਕੇ ਗੜਬਾ ਧਰਤਾ ਸੱਪ ਦੇ ਮੂਹਰੇ, ਪਾ ਦੁੱਧ ਦਾ ਭਰਿਆ ਵਾ। ਸੱਪ ਦੁੱਧ ਨੂੰ ਪੈ ਪੀਣ ਲੱਗ ਗਿਆ, ਆਪ ਜਾ ਲਾਹਿਆ ਪਿੰਜਰਾ। ਪਿੰਜਰਾ ਲਾਹ ਕੇ ਜੋ ਥੱਲੇ ਲੈ ਕੇ ਆ ਗਿਆ ਪਿੰਜਰੇ ਨੂੰ, ਪਾਇਆ ਪਿੰਜਰੇ ਚੋਂ ਕੱਢ ਕੇ ਤੋਤੇ ਨੂੰ ਹੱਥ, ਬਣ ਗਈ ਉਹਦੇ ਭਾਅ ਦੀ ਵੀ ਮੇਰਾ ਤਾਂ ਪਿੰਜਰਾ ਲਾਹ ਲਿਆ। ਲਾ ਕੇ ਤੋਤੇ ਨੂੰ ਆਇਆ ਭੱਜਿਆ, ਜਦੋਂ ਇਹ ਨੇੜੇ ਜੇ ਆ ਗਿਆ, ਇੱਕ ਲੱਤ ਤੋੜਤੀ ਉਹਦੀ, ਲੱਤ ਘੜੀਛੀ ਤੁਰਿਆ ਆਵੇ। ਕਹਿੰਦਾ ਦੂਜੀ ਨਾ ਤੋੜੀ, ਜਿਹੜਾ ਕੁਝ ਕਹੇ ਉਹੀ ਮੰਨ, ਜੇ ਤੇਰੇ ਮੇਰੇ ਜਿੰਨਾ ਚਿਰ ਤੇਰੇ ਕੋਲੇ ਪਿੰਜਰਾ ਆਹ ਤੋਤਾ ਤਾਂ ਮੇਰਾ ਤੇ ਮੰਤਰ ਵੀ ਨਹੀਂ ਚੱਲਦਾ, ਜਿਹੜਾ ਕੋਈ ਸ਼ਰਤ ਮਨਾਉਣੀ ਆ ਮਨਾ ਲੈ, ਹੁਣ ਦੂਜੀ ਲੱਤ ਨਾ ਤੋੜੀ। ਤੇ ਉਹ ਕਹਿੰਦਾ ਐਉਂ ਕਰ ਕੋਲੇ ਆ ਜਾ। ਕੋਲੇ ਆਏ ਤਾਂ ਇੱਕ ਫਿਰ ਦੂਜੀ ਵੀ ਤੋੜਤੀ ਜਾਂ ਨੇੜੇ ਆ ਗਿਆ। ਕਹਿੰਦਾ ਹੁਣ ਮਾਰੀ ਨਾ। ਕਹਿੰਦਾ ਮਾਰਦਾ ਨਹੀਂ ਅਜੇ, ਆਹ ਜਿਹੜੇ ਛੱਤੇ ਜਿਉਂਦੇ ਘਰ ਇਹਨਾਂ ਨੂੰ ਜਿਹੜੇ ਮੱਖੀਆਂ ਬਣਾਏ ਵੇ ਨੇ। ਸਣੇ ਘੋੜੇ, ਉਹ ਘੋੜਿਆਂ ਵਾਲੇ ਉਹ ਛੱਤੇ ਆਪਦੇ ਮਾਂ ਪਿਓ ਤੇ ਜਿਹੜੇ ਚਾਚੇ ਤਾਏ ਛੱਤੇ ਜਿਉਂਦੇ ਕਰਾ ਲਏ। ਛੱਤੇ ਜਿਉਂਦੇ ਕਰਾ ਕੇ ਜਦੋਂ ਐ ਠੇਕ ਛਾਣ ਲਏ ਵੀ ਉਹੀ ਨੇ, ਤੇ ਬਾਅਦ ਫੇਰ ਗਲ ਘੁੱਟਿਆ। ਗਲ ਘੁੱਟ ਕੇ ਤੋਤੇ ਨੂੰ ਮਾਰ ਕੇ ਚੜੇ ਘੋੜਿਆਂ ਤੇ ਬਹਾਈ ਰਾਣੀ, ਬਹਾ ਕੇ ਫੇਰ ਵਿਆਹ ਲੈ ਕੇ ਗਏ ਉਹਨੂੰ। ਤੇ ਤਾਂ ਜਾ ਕੇ ਉਹਨਾਂ ਨੂੰ ਭਾਈ ਮਾੜਾ ਮੋਟਾ ਫੇਰ ਚੈਨ ਦੀ ਨੀਂਦ ਸੁੱਤੇ। ਉਹ ਮੁੰਡੇ ਨੇ ਇੰਨੀ ਹਿੰਮਤ ਕਰੀ ਇਕੱਲੇ ਨੇ, ਜੇ ਇੰਨਾ ਪਿਆਰ ਕਰਦੀਆਂ ਤੀਆਂ, ਮੁੰਡੇ ਨੇ ਵੀ ਜਾਣੀ ਇੰਨਾ ਕਰਕੇ ਕੁਰਬਾਨੀ ਕਰਕੇ ਦਿਖਾਤੀ। ਫੇਰ ਉਹ ਡੇਰੇ ਵਾਲਾ ਸਾਧ ਮਾਰਿਆ ਤੇ ਇਹ ਤਾਂ ਭਾਈ ਐਸ਼ ਲੋਟ ਕਰ ਜਾ ਕੇ ਇਹਨਾਂ 'ਚ ਕਰਾਮਾਤਾਂ ਬਹੁਤ ਹੁੰਦੀਆਂ ਨੇ, ਸੇਵਾ ਕਰਕੇ ਬਹੁਤ ਕੁਝ ਬਣਾ ਲੈਂਦੇ ਨੇ, ਬੜਾ ਕੁਝ ਮੰਤਰਾਂ ਜੰਤਰਾਂ ਦੇ ਜ਼ਿਆਦੇ ਮਾਹਰ ਹੋ ਜਾਂਦੇ ਨੇ। ਤੇ ਆਹ ਕੁਛ ਕਰਿਆ ਵਾ ਰਾਣੀ ਫੇਰ ਜਾ ਕੇ ਮੋੜ ਕੇ ਲੈ ਕੇ ਗਏ। ਇਹ ਸਟੋਰੀ ਦੋਸਤੋ ਇੱਥੇ ਹੀ ਖਤਮ ਹੁੰਦੀ ਹੈ।